Hello everybody, today we are going to Baijnath Temple, and th- this temple is twelve hundred twelve hundred years old. And let's see that temple. This temple belongs to Shivji, so come on, let's go to the temple.
Baijnath ਦਾ ਬਾਜ਼ਾਰ। ਇਹ ਰਾਹ ਜਾਂਦਾ ਬੈਜਨਾਥ ਮੰਦਿਰ ਨੂੰ, ਸ਼ਿਵਜੀ ਟੈਂਪਲ। ਆਓ ਅੱਗੇ ਜਾ ਕੇ ਦੇਖਦੇ ਹਾਂ ਬੈਜਨਾਥ।
ਅਸੀਂ ਹੁਣ ਖੜੇ ਆ ਬੈਜਨਾਥ ਮੰਦਿਰ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਬੈਜਨਾਥ ਹੈ। ਇਹ ਸ਼ਿਵਜੀ ਦਾ ਮੰਦਿਰ ਹੈ, ਬਾਰਾਂ ਸੌ ਚਾਰ ਵਿੱਚ ਬਣਿਆ ਸੀਗਾ। ਹੁਣ ਚੱਲਦੇ ਆ ਅੰਦਰ, ਜਾ ਕੇ ਦੇਖਦੇ ਆ, ਦਰਸ਼ਨ ਕਰਦੇ।
ਦਰਸ਼ਨ। ਇਹ ਬਾਜ਼ਾਰ ਦੇ ਵਿੱਚ ਥਾਂ ਥਾਂ ਤੇ ਪ੍ਰਸ਼ਾਦ ਵੇਚਣ ਵਾਲਿਆਂ ਦੀਆਂ ਦੁਕਾਨਾਂ ਨੇ ਛੋਟੀਆਂ ਛੋਟੀਆਂ। ਲੋਕੀ ਇੱਥੋਂ ਪ੍ਰਸ਼ਾਦ ਲੈ ਕੇ ਅੰਦਰ ਮੰਦਿਰ ਦੇ ਵਿੱਚ ਚੜਾਉਂਦੇ ਨੇ। ਅਸੀਂ ਅੱਜ ਖੜੇ ਹਾਂ ਜੀ ਬੈਜਨਾਥ ਮੰਦਿਰ। ਇਹ ਮੰਦਿਰ ਬਾਰਾਂ ਸੌ ਚਾਰ ਈਸਵੀ ਦਾ ਬਣਿਆ ਹੋਇਆ। ਇਹ ਮੰਦਿਰ ਦੀ ਖਾਸੀਅਤ ਇਹ ਹੈ, ਇੱਥੇ ਰਾਵਣ ਨੇ ਭਗਤੀ ਕੀਤੀ ਸੀ ਤੇ ਇੱਥੇ ਦੁਸਹਿਰਾ ਨਹੀਂ ਮਨਾਇਆ ਜਾਂਦਾ। ਤੇ ਅਸੀਂ ਜਾ ਕੇ ਅੰਦਰ ਹੁਣ ਦਰਸ਼ਨ ਕਰਨ ਲੱਗੇ ਹਾਂ, ਤੁਹਾਨੂੰ ਵੀ ਕਰਾਉਂਦੇ ਹਾਂ। ਆਓ ਦੇਖਦੇ ਹਾਂ ਦ- ਅੰਦਰ ਕਿੱਦਾਂ ਦਾ ਬੈਜਨਾਥ ਮੰਦਿਰ। ਸਾਹਮਣੇ ਬੈਜਨਾਥ ਮੰਦਿਰ ਦਿਖਦਾ ਪਿਆ। ਇਹ ਮੰਦਿਰ ਬਾਰਾਂ ਸੌ ਚਾਰ ਈਸਵੀ ਦਾ ਬਣਿਆ ਹੋਇਆ ਮੰਦਿਰ ਹੈ। ਸ਼ਿਵ ਜੀ ਭਗਵਾਨ ਦਾ ਮੰਦਿਰ ਹੈ ਇਹ। ਇਸ ਮੰਦਿਰ ਦੀ ਦੋ ਤਿੰਨ ਖਾਸ ਚੀਜ਼ਾਂ ਨੇ। ਇੱਥੇ ਦੁਸਹਿਰਾ ਨਹੀਂ ਮਨਾਇਆ ਜਾਂਦਾ ਕਦੀ ਇਸ ਮੰਦਿਰ 'ਚ। ਤੇ ਦੂਜੀ ਗੱਲ, ਇੱਥੇ ਰਾਵਣ ਨੇ ਭਗਤੀ ਕੀਤੀ ਸੀ। ਬਹੁਤ ਹੀ ਪਵਿੱਤਰ ਸਥਾਨ ਹੈ, ਜਾ ਕੇ ਕਰਦੇ ਹਾਂ ਦਰਸ਼ਨ। ਇੱਧਰੋਂ ਅਸੀਂ ਸਾਹਮਣੇ ਆ ਗੇਟ ਆ, ਮੇਨ ਗੇਟ, ਜਿੱਧਰੋਂ ਅਸੀਂ ਆਏ ਆ। ਉਹ ਪਿੱਛੇ ਪਹਾੜੀਆਂ, ਇੱਧਰ ਬੈਜਨਾਥ ਦਾ ਮੰਦਿਰ, ਬੈਜਨਾਥ ਮੰਦਿਰ। ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ।
When I was a baby, then we went here.
ਇਹ ਅਸੀਂ ਮੇਨ ਗੇਟ ਵੱਲ ਜਾ ਰਹੇ ਹਾਂ ਬੈਜਨਾਥ ਮੰਦਿਰ ਦੇ। ਇਹ ਹੈ ਮੇਨ ਗੇਟ ਜਿੱਥੋਂ ਆਪਾਂ ਐਂਟਰ ਕਰਨਾ।
ਮੈਂ ਸੁਣਿਆ ਹੀ ਨਹੀਂ। ਸ਼ਿਵਲਿੰਗ। ਉਹ ਦੇਖੋ, ਬੇਬੀ ਨੇ ਵੀ ਅਗਲੀ ਵਾਲੀ ਕੈਪ ਪਾਈ ਹੋਈ ਹੈ ਜਿਹੜੀ ਤੂੰ ਵੇਖੀ ਸੀ ਨਾ। ਬਟ ਇਹ ਬॉयਜ਼ ਪਾਉਂਦੇ ਆ, ਗਰਲਸ ਵੀ ਪਾਉਂਦੀਆਂ।
कौन सी कैप पहनते हो?
ਗਰਲਸ।
मामा, मैं भी लगाऊं आपकी?
ਛੋਟਾ ਜਿਹਾ ਲਾ ਲਓ।
ਉਹ ਦੇਖ,
Inder.
ਇਹ ਮੰਦਿਰ ਦੀ ਵਾਸਤੂਕਲਾ ਦੇਖਣ ਵਾਲੀ ਹੈ। ਬਹੁਤ ਹੀ ਪੁਰਾਣੀ ਤੇ ਬਹੁਤ ਹੀ ਪ੍ਰਭਾਵਸ਼ਾਲੀ ਵਾਸਤੂਕਲਾ, ਜਿਹਨੂੰ ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ। ਪਿਛਲਾ ਪਾਸਾ ਬੈਜਨਾਥ ਮੰਦਿਰ ਦਾ।
ਇਹ ਸਾਰੇ ਪੱਥਰ ਕੱਟ-ਕੱਟ ਕੇ ਮੰਦਿਰ ਬਣਿਆ ਹੋਇਆ ਹੈ, ਬਾਰ੍ਹਵੀਂ ਸਦੀ ਦਾ ਮੰਦਿਰ।
ਹਾਂ,
ये भी हमको प्यार करते हैं।
ਯੈਸ।
मेरे को ऐसा इंडिया होगी।
ਇੱਥੇ ਵੀ ਬਾਂਦਰਾਂ ਤੋਂ ਬਚ ਕੇ ਰਹਿਣਾ ਪੈਂਦਾ ਆ। ਬਾਂਦਰ ਕਿਸੇ ਦਾ ਪ੍ਰਸ਼ਾਦ ਖੋਹ ਕੇ ਪੂਰਾ ਚਟਮ ਕਰ ਗਿਆ ਸਾਰਾ। ਨਿੱਕੇ ਨਿੱਕੇ ਬੱਚਿਆਂ ਨੇ ਆਪਣੀ ਰੋਜ਼ੀ ਰੋਟੀ ਬਣਾਈ ਹੋਈ ਹੈ। ਇਹਨਾਂ ਇੱਥੇ ਮੱਥੇ ਤੇ ਟਿੱਕਾ ਲਾ ਕੇ ਤੇ ਥੋੜੇ ਪੈਸੇ ਦੀ ਮੰਗ ਕਰਦੇ ਆ। Looking so beautiful.
Thank you.
ਇਹ ਬਾਹਰਲਾ ਪਾਸਾ ਬੈਜਨਾਥ ਮੰਦਿਰ ਦਾ। ਅਸੀਂ ਉਹ ਸਾਹਮਣੇ ਪਾਸੋਂ ਆਏ ਹਾਂ, ਉਹ ਗੇਟ ਤੋਂ, ਇੱਧਰਲੇ ਗੇਟ ਤੋਂ ਆ ਕੇ ਇੱਧਰ ਮੇਨ ਗੇਟ ਐਂਟਰ ਕਰਨ ਦਾ ਮੰਦਿਰ।
ਅੱਛਾ, ਉਹ ਨੀਚੇ ਉਤਰ ਗਏ ਸੀ, ਉਹ ਦੇਖੋ, ਉਹ ਨੀਚੇ।
ਹਾਂ, ਉਹ ਥੱਲੇ ਆ। ਹਾਂ,
ਹਾਂ।
ਇੱਥੇ ਲੋਕੀ ਸਾਰੇ ਇਸ ਟਾਈਮ ਧੁੱਪ ਸੇਕਦੇ ਪਏ ਆ ਬਾਹਰ। ਆ ਬਾਗ ਜਿਹਾ ਵੀ ਸੈੱਟ ਬਣਿਆ ਹੋਇਆ ਵਾ। ਲੋਕੀ ਇਸ ਟਾਈਮ ਸਰਦੀਆਂ ਦੀ ਧੁੱਪ ਸੇਕ ਰਹੇ ਆ। ਅਸੀਂ ਮੰਦਿਰ ਤੋਂ ਬਾਹਰ ਆ ਗਏ ਆ। ਆ ਪਿੱਛੇ ਮੰਦਿਰ, ਇਧਰਲੇ ਪਾਸੇ ਡੂੰਘੀ ਖੱਡ ਆ, ਖਾਈ, ਖੀਰ ਗੰਗਾ ਘਾਟ ਇਹਦਾ ਨਾਮ। ਉੱਥੇ ਅਸੀਂ ਜਾਵਾਂਗੇ ਨਹੀਂ, ਪਰ ਅਸੀਂ ਉੱਪਰ ਹੀ ਦਿਖਾ ਦਾਂਗੇ ਤੁਹਾਨੂੰ। ਇੱਥੇ ਲਿਖਿਆ ਵੀ ਹੈ, ਬਿਨਵਾ खड्ड में ना जाए, भारी बरसात के कारण खड्ड में जल स्तर कभी भी बढ़ सकता है। ਆ ਆ ਜਾਂਦੀ ਹੈ ਖੱਡ ਨੂੰ ਰਾਹ, ਬਹੁਤ ਡੂੰਘੀ ਇੱਥੋਂ। ਆ ਦੇਖੋ ਪਾਣੀ, ਝਰਨੇ, ਪਹਾੜ, ਵਾਦੀਆਂ। ਉੱਥੋਂ ਆਏ ਸੀਗੇ, ਉੱਥੋਂ ਘੁੰਮ ਕੇ ਐ ਘੁੰਮ ਕੇ ਇੱਧਰਲੇ ਪਾਸੇ।
ਹਾਂ, ਉਹੀ ਰੋਡ ਤੋਂ।
ਉਹ ਦੂਰ ਦੂਰ ਦੇ ਪਹਾੜ ਦਿਖਦੇ ਆ ਇੱਥੋਂ ਸਾਰੇ, ਬੱਦਲ, ਪਹਾੜ, ਝਰਨੇ, ਪਾਣੀ ਦੀ ਆਵਾਜ਼ਾਂ ਸ਼ੂਕਦੀਆਂ। ਸਾਹਮਣੇ ਬੈਜਨਾਥ ਮੰਦਿਰ।
और देखो।
ਆ ਜਾ।
ਅੱਛਾ, ਹਾਂ।
ਬੈਜਨਾਥ ਮੰਦਿਰ।
ਵਧੀਆ ਸਾਡੇ ਦਰਸ਼ਨ ਹੋ ਗਏ ਹੈ। ਇਹ ਸੀਗਾ, ਅਸੀਂ I think third fourth time ਆਏ ਹੈਗੇ ਆ ਇਹ ਮੰਦਿਰ ਦੇ ਵਿੱਚ।
ਹੂੰ
ਬਹੁਤ ਵਧੀਆ ਹੈਗਾ, ਬਹੁਤ ਮਜ਼ਾ ਆਉਂਦਾ ਹੈਗਾ। ਸੋ ਤੁਸੀਂ ਜ਼ਰੂਰ ਆਓ ਇੱਥੇ।
ਵਾਪਸ ਜਾ ਰਹੇ ਹੁਣ ਆਪਾਂ ਬੈਜਨਾਥ ਮੰਦਿਰ ਤੋਂ।
So this was the darshan of Shivji's temple. And I also got a tika from a boy.
Baijnath. Yes, ਅੰਦਰ ਸੀਗਾ ਨਾ ਜਿਹੜਾ ਟਿੱਕਾ ਲਾ ਕੇ ਗਿਆ।
And if you like the videos, please like, share and subscribe to this channel for more videos so that you can watch more videos of us. And see you in the next vlog. Bye.
ਇਹ ਸੀ ਸਾਡਾ ਅੱਜ ਦਾ ਵਲੌਗ। ਬਣੇ ਰਹੋ ਚੈਨਲ ਦੇ ਨਾਲ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਜੀ ਕਿਸੇ ਨਵੀਆਂ ਰਾਹਾਂ ਤੇ, ਨਵੀਆਂ ਥਾਵਾਂ ਤੇ।